ਕੰਮਾਂ ਧੰਦਿਆਂ 'ਚ ਪੁੱਤ ਕਿੱਥੇ ਟਾਈਮ ਲੱਗਦਾਗਾ। ਚੱਲ ਚੰਗਾ, ਤੇਰੀ ਮਾਂ ਨੇ ਫੋਨ ਲਾ ਲਿਆ, ਸਾਨੂੰ ਤਾਂ ਪਤਾ ਨਹੀਂ ਸੀ ਵੀ ਤੇਰੀ ਮਾਂ ਨੇ ਫੋਨ ਲਾਇਆਗਾ।
ਅੱਛਾ ਅੱਛਾ।
ਹਾਂ।
ਚਲੋ, ਮਾਂ ਦਾ ਜੀ ਕੀਤਾ ਬੱਚੇ ਨੂੰ ਮਿਲਣ ਵਾਸਤੇ, ਫੋਨ ਲਾ ਲਿਆ ਮਾਂ।
ਹੋਰ ਵਧੀਆ ਹੋ ਗਿਆ।
ਹਾਂ। ਹਾਂ ਮਾਂ।
ਆ ਜਾ, ਅੰਦਰ ਆ ਜਾ।
ਚਲੋ ਚਲੋ ਮਾਸੀ, ਬੈਠੋ।
ਨਾ ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ।
ਆ ਜਾ, ਆ ਜਾ।
ਕਰੋ ਗੱਲਾਂ ਬਾਤਾਂ। ਲੈ ਦੇਖ ਲਾ, ਲੈ ਗਈ ਅੰਦਰ।
ਹਾਂ।
ਹਾਂ, ਹੁਣ ਖਨੀ ਕੀ ਇਹਨੂੰ ਪਿੱਤੀਆਂ ਪੜਾਊਗੀ ਮੁੰਡੇ ਨੂੰ।
ਦੇਖ ਲੈ, ਬਾਂਹ ਤਾਂ ਫੜ ਕੇ ਕਿਵੇਂ ਲੈ ਗਈ ਹੈ। ਮਾਂ, ਇਹਨੇ ਫੋਨ ਕਰਕੇ ਇਹ ਸਭ ਕੁਝ ਦੱਸ ਰੱਖਿਆ, ਲੜਾਈ ਵਾਲੀ ਗੱਲ ਆ। ਇਹ ਮੁੰਡਾ ਤਾਂ ਆਇਆ, ਆਉਂਦਾ ਤਾਂ ਦੇਖ ਕਿਵੇਂ ਗੱਗੂ ਗਿੱਲ ਵਾਂਗੂ ਖੁੰਡਾ ਫੜਿਆ ਹੋਇਆ, ਗਲ 'ਚ ਪਰਨਾ ਪਾਇਆ ਹੁੰਦਾ। ਆ ਗਿਆ ਦਾਰਾ ਪਹਿਲਵਾਨ। ਇਹ ਤੋਂ ਡਰਾਉਣ ਨੂੰ, ਧਮਕੀਆਂ ਦਵਾਉਣ ਨੂੰ ਫਿਰਦੀ ਆਪਾਂ ਨੂੰ।
ਐਂ ਧਮਕੀਆਂ ਕਿਵੇਂ ਦੇਊਗਾ ਇਹ? ਐਂ ਧਮਕੀ ਧਮਕੀ ਨੂੰ ਉਹ ਚੱਲਦਾਗਾ, ਉਹਦਾ ਤਾਂ ਰੋਬ ਉਦੋਂ ਵੀ ਜ਼ਿਆਦਾ ਵੱਡਾਗਾ। ਐ ਮੇਰਾ ਪੁੱਤ ਡਰਨ ਵਾਲਾ ਗਾ ਤੂੰ।
ਲੈ ਕੇ ਤਾਂ ਦੇਖ ਕਿਵੇਂ ਗਈ ਹੈ ਅੰਦਰ ਬਾਂਹ ਫੜ ਕੇ, ਵੀ ਕੋਈ ਗੱਲ ਨਹੀਂ ਭਾਫ ਨਾ ਨਿਕਲ ਜੇ।
ਹੂੰ।
ਹਾਂ, ਦੇਖਾਂਗੇ ਕੀ ਕਰੂਗਾ ਹੁਣ ਇਹ।
ਇਹਨਾਂ ਕੋਲੇ ਕਰਨ ਨੂੰ ਕੀ ਆ? ਆ ਬੋਲਣ ਵਾਲੀਆਂ ਇਹ ਬੋਲ ਬੋਲ ਕੇ ਆਖਾਂ ਕਹਿੰਦੀ ਘਰ ਚੱਕ ਦਿੰਦੀਆਂ ਮਾਵਾਂ ਧੀਆਂ। ਨਹੀਂ ਪੁੱਤ, ਇਹਨਾਂ ਕੋਲੇ ਕਰਨ ਨੂੰ ਕੀ ਹੈਗਾ? ਆ ਬੋਲਣ ਵਾਲੀਆਂ।
ਮਾਂ, ਇਹ ਤਾਂ ਮੈਨੂੰ ਵੀ ਪਤਾ ਹੈ, ਕਰਨ ਕਰਾਉਣ ਨੂੰ ਇਹਨਾਂ ਕੋਲੇ ਕੀ ਹੈ, ਟੂਕ ਢੇਰ ਨੇ। ਪਹਿਲਾਂ ਉਹ ਬੈਠੀ ਹੈ, ਹੁਣ ਲਿਆ ਕੇ ਇਹ ਬਿਠਾ ਲਿਆ, ਚਾਰ ਦਿਨ ਇਹਦੇ ਨਿਕਲ ਜਾਣਗੇ।
ਹਾਂ ਬਸ ਆਈ ਇਹਨਾਂ ਕੋਲੇ ਤਾਂ, ਪਹਿਲਾਂ ਤਾਂ ਆਪ ਮਹੀਨਾ ਮਹੀਨਾ ਲਾ ਜਾਂਦੀ ਹੁੰਦੀ ਹੈਗੀ, ਹੁਣ ਇਹ ਸੱਦ ਲਿਆ, ਖਣੀ 2 ਦਿਨ ਰਹੂ ਕਿ 3 ਦਿਨ ਰਹੂਗਾ।
ਹੁਣ ਤਾਂ ਇਹ ਲੰਬੀ ਛੁੱਟੀ ਲੈ ਕੇ ਆਇਆ ਮਾਂ, ਇਹਨੂੰ ਐ ਵੀ ਮੇਰਾ ਵੀਰਾ ਤਾਂ ਅੰਦਰ ਹੈ, ਵੀ ਇਹਨੂੰ ਘਰ ਦੀ ਜ਼ਿੰਮੇਵਾਰੀ ਦਿਖਾ ਦੂੰ, ਸਾਰੀ ਜ਼ਿੰਮੇਵਾਰੀ ਘਰ ਦੀ ਇਹਨੂੰ ਸਮਾ ਦੂੰਗੀ। ਆ ਮੈਂ ਕਰਿਆ ਹੋਇਆ ਤੇਰੇ ਦੋਤੇ ਨੂੰ ਫੋਨ, ਤੂੰ ਦੇਖੀ ਸਹੀ, ਇਹਨਾਂ ਦੀ ਢੂਹੀ ਕੁੱਟਦਾ, 2 ਦਿਨਾਂ ਚ ਲੈ ਕੇ ਆਊਗਾ ਆਪਦੇ ਮਾਮੇ ਨੂੰ।
ਨਾ ਕੋਈ ਨਹੀਂ, ਐ ਤਾਂ ਮੈਨੂੰ ਪਤਾ ਕਿ ਵੀ ਲਾਡੀ ਦੀ ਬਥੇਰੀ ਚੱਲਦੀ ਆ, ਬਥੇਰੇ ਮੁੰਡੇ ਕੁੰਡਿਆਂ ਨੂੰ ਜਾਣਦਾ ਉਹ, ਉਹ ਤਾਂ ਮਿੰਟ ਚ ਦੀ ਬਾਹਰ ਕਢਾ ਲਿਆਊਗਾ।
ਉੱਤੋਂ ਉੱਤੋਂ ਮਾਰਦੀਆਂ ਨੇ ਮਾਂ, ਅੰਦਰੋਂ ਤਾਂ ਇਹ ਖੁਸ਼ ਨੇ, ਐ ਢਿੱਡ 'ਚ ਲੱਡੂ ਭੋਰਦੀਆਂ ਨੇ ਵੀ ਵਧੀਆ ਹੋ ਗਿਆ, ਵਗ ਗਿਆ। ਇਹਨਾਂ ਨੂੰ ਕੋਈ ਦੁੱਖ ਤੱਕ ਨਹੀਂ ਮੇਰੇ ਭਾਈ ਦਾ।
ਇਹਨਾਂ ਨੂੰ ਦੁੱਖ ਕਾਹਦਾ ਗਾ? ਦੁੱਖ ਆਪਾਂ ਨੂੰ ਮਾਵਾਂ ਧੀਆਂ ਨੂੰ ਗਾ, ਆਪਾਂ ਕਲਪੀ ਜਾਂਦੀਆਂ ਗਾ। ਚਾਹ ਨਹੀਂ ਚੰਗੀ ਲੱਗਦੀ ਇੱਥੇ, ਰੋਟੀ ਨਹੀਂ ਲੰਘਦੀ ਗੀ, ਇਹ ਤਾਂ ਮੌਜ ਨਾਲ ਗੜੱਪ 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 ਖਾਂਦੇ ਆਗੇ।
ਆਪਣਾ ਦੇਖੇ ਦੇਖਣ ਵਾਲਾ ਇਹਨੂੰ ਪੁੱਛੇ ਵੀ ਪਹਿਲਾਂ ਸਵਾਟਰ ਬੁਣਦੀ ਹੈ, ਸਾਰਾ ਦਿਨ ਨਹੀਂ ਸਲਾਈਆਂ ਹੱਥ ਚੋਂ ਸੜਦੀ ਸਾਰਾ ਦਿਨ।
ਜੇ ਇਹ ਮਨ ਨੂੰ ਕਲਪਨਾ ਲਾਵੇ ਤਾਂ ਫੇਰ ਹੀ ਆ। ਇਹ ਤਾਂ ਵਿੱਚੋਂ ਤਾਂ ਖੁਸ਼ ਆਗੀ, ਉੱਤੋਂ ਫਿਰਦੀ ਆਪਾਂ ਨੂੰ ਲਫਾਰਸੀਆਂ ਮਾਰਦੀ, ਮਿੱਠੀਆਂ ਮਾਰਦੀ ਵੀ ਮਾਵਾਂ ਧੀਆਂ ਨੂੰ ਦੇਖਾਂ ਤੜਫਦੀਆਂ ਨੂੰ।
ਕੋਈ ਨਾ, ਇੱਕ ਦੋ ਦਿਨ ਹੋਰ ਤੜਫਾਂਗੇ ਮਾਂ, ਤੂੰ ਦੇਖੀ ਸਹੀ, ਮੇਰਾ ਪੁੱਤ ਇਹਨਾਂ ਦੀ ਢੂਹੀ ਕੁੱਟਦਾ।
ਹਾਂ, ਕਿਤੇ ਮੇਰੇ ਬੰਨੀ ਝਾਕਦੀ ਹੈ, ਕਿਤੇ ਤੇਰੇ ਕੰਨੀ ਝਾਕਦੀ ਹੈ ਵੀ ਕਿਵੇਂ ਬੈਠਾਂਗਾ। ਸਾਡੇ ਤਾਂ ਹੁਣ ਆਖੇਂਗੀ ਤਨ ਮਨ ਨੂੰ ਲੱਗੀ ਪਈ ਹੈਗੀ।
ਬੈਬਤਾਂ ਦੀ ਪੰਡ ਹੈ ਮਾਂ।
ਹਾਂ।
ਹਾਂ, ਉਹ ਅੱਗਾ ਦੇ ਹੀ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਮੇਰੀ ਕੁੜੀ ਬੋਲਦੇ, ਮੈਂ ਅੱਕ ਕੇ ਬੋਲਦੀ ਆ ਜਦੋਂ ਹਟਦੀ ਨਹੀਂ। ਲੈ ਹੁਣ ਆਓ, ਲੈ ਤੁਸੀਂ ਜਾ ਕੇ ਦੇਖੋ ਜੇ ਨਾ ਮੁੰਡੇ ਨੂੰ ਪੱਟੀਆਂ ਪੜਾਉਣ ਜਾਂਦੀ ਹੋਵੇ।
ਪੜਾਈ ਜਾਂਦੇ, ਤੂੰ ਨਾ ਬੋਲੀ ਇਹਨਾਂ ਨਾਲ।
ਇਹ ਤਾਂ ਫੇਰ ਕਹਿ ਦਿੰਦੀਆਂ ਮਾਵਾਂ ਧੀਆਂ ਬੋਲਦੀਆਂ ਨੂੰ।
ਕਿੰਨਾ ਚਿਰ ਚੁੱਪ ਰਹਾਂਗੇ ਮਾਂ?
ਫਿਰ ਇਹ ਚੁੱਪ ਨੇ ਤਾਂ ਇੱਥੋਂ ਤੱਕ ਲਿਆਂਦੇ, ਜੇ ਮੈਂ ਬੋਲੀ ਨਹੀਂ ਤਾਂ ਨਾ ਇੱਥੋਂ ਤੱਕ ਆ ਗਈ। ਜੇ ਮੈਂ ਉਦੋਂ ਤੋਂ ਪਹਿਲਾਂ ਤੋਂ ਬੋਲਦੀ, ਇਹਨੂੰ ਮੈਂ ਜਾਮੇ ਲੰਮੇ ਚ ਕਰੀ ਰੱਖਦੀ, ਫਿਰ ਤਾਂ ਇਹ ਲੋਟ ਸੀਗੀ। ਮੈਂ ਨਹੀਂ ਸੀ ਬੋਲਦੀ, ਮੈਨੂੰ ਮੁੰਡਾ ਬੋਲਣ ਨਹੀਂ ਸੀ ਦਿੰਦਾ। ਆ ਮੈਂ ਤਾਂ ਉਹਦੇ ਮਗਰੋਂ ਮਗਰੋਂ ਜਿਹੜਾ ਬੋਲਣਾ ਬੋਲਣਾ, ਉਹ ਤਾਂ ਆਪਦੇ ਹੁੰਦੇ ਤਾਂ ਮੈਨੂੰ ਬੋਲਣ ਨਹੀਂ ਦਿੰਦਾ, ਮੈਨੂੰ ਤਾਂ ਹੁੱਤ ਨਹੀਂ ਕੱਢਣ ਦਿੰਦਾ ਉਹ।
ਆ ਬਹੂ ਦੇਖਿਆ ਫਫੜੇ ਕੁੱਟਣੀ, ਜਿੱਦੇ ਦੀ ਮਾਂ ਆਈ ਐ ਮੂੰਹ ਨਹੀਂ ਧਾਰ ਰੱਖਿਆ ਵੀ ਇਹਦੇ ਤਾਂ ਮੂੰਹ 'ਚ ਜ਼ਬਾਨ ਨਹੀਂ ਹੈਗੀ, ਮੈਂ ਤਾਂ ਬਹੁਤ ਚੰਗੀ ਐ, ਐ ਨਹੀਂ ਪਤਾ ਇਹਦਾ ਕਲੇਸ਼ ਦੀ ਜੜ ਤਾਂ ਇਹੀ ਐ।
ਆ ਅੰਦਰੇ ਅੰਦਰ ਵਧੀਆ ਚੰਗਾ ਚੋਸਾ ਕਰ ਕਰ ਖਵਾਈ ਜਾਂਦੀ ਆ ਮਾਂ ਨੂੰ। ਹੋਰ ਕੀ ਇਹਨਾਂ ਕੋਲੇ ਖਾਣ ਦਾ ਲਾਹਾ ਰਹਿੰਦਾ ਇਹਨਾਂ ਨੂੰ ਸਾਰਾ ਦਿਨ।
ਖੁੱਲਾ ਡੁੱਲਾ ਘਰ ਮਿਲ ਰਿਹਾ ਮੇਰੇ ਭਾਈ ਦਾ, ਲਿਆਉਂਦਾ ਫਿਕਰ ਨਹੀਂ, ਦੇਣ ਦੰਦੀ ਪਕਾਈ ਜਾਂਦੇ ਨੇ, ਖਾਈ ਜਾਂਦੀਆਂ ਨੇ, ਜੇ ਤਾਂ ਕੁਝ ਲਿਆਉਣਾ ਪਵੇ ਫਿਰ ਤਾਂ ਇਹਨਾਂ ਨੂੰ ਪਤਾ ਲੱਗੇ।
ਆਹ ਦੇਖ ਲੈ, ਰੇਹੜੀ ਵਾਲੇ ਤੋਂ ਰੋਜ਼ ਸਬਜ਼ੀਆਂ ਚੰਗੀਆਂ ਤੋਂ ਚੰਗੀਆਂ ਲੈਂਦੀਆਂ, ਮਾਵਾਂ ਤੇ ਅੰਦਰ ਅੰਦਰ ਹੀ ਖਾ ਲੈਂਦੀਆਂ, ਆਪਣੇ ਸਾਹਮਣੇ ਖਾਂਦੀਆਂ ਇਹ?
ਤਾਂ ਹੀ ਤਾਂ ਕਹਿਣੀ ਹੈ।
ਮੌਜ ਨਾਲ ਅੰਦਰ ਲੈ ਜਾਂਦੀ ਹੈਗੀ, ਭਾਂਡੇ ਭਰ ਕੇ ਚੀਜ਼ਾਂ ਦੇ ਖਵਾ ਦਿੰਦੀ ਆ ਮਾਂ ਨੂੰ, ਆ ਭਰਾ ਨੂੰ ਹੁਣ ਬਥੇਰਾ।
ਕੋਈ ਨਾ ਮਾਂ, ਕਿੰਨੇ ਕੁ ਦਿਨ, ਕੋਈ ਗੱਲ ਨਹੀਂ, ਕੀਤਾ ਹੋਇਆ ਲਾਡੀ ਨੂੰ ਫੋਨ।
ਲਾਡੀ ਨੂੰ ਤਾਂ ਕਰਿਆ, ਉਹ ਤਾਂ ਆ ਜਾਊਗਾ ਜਵਾਕ।
ਆਜੂ ਮੇਰਾ ਭਾਈ, ਬਥੇਰਾ ਆਜੂ, ਜਿਉਂਦਾ ਰਹੇ।
ਹੋਰ ਭੂਆ, ਠੀਕ ਆ ਗਏ ਸੀ ਤੁਸੀਂ?
ਠੀਕ ਠਾਕ, ਵਧੀਆ।
ਮੇਰੇ ਨਾਲ ਤਾਂ ਮੇਰੇ ਵਾਲਾ ਬਾਪੂ ਨੇ ਸਾਰੇ ਰਾਹ ਵੀ ਲੜਦਾ ਆ ਗਿਆ ਬਸ।
ਚੱਲ ਕੋਈ ਨਹੀਂ, ਬਾਈ ਦਾ ਨਾ ਸੁਭਾਅ ਹੀ ਐਵੇਂ ਦਾ, ਫੇਰ ਕੀ ਹੁੰਦਾ। ਤੇ ਤੂੰ ਇੱਕ ਮੈਨੂੰ ਹੋਰ ਗੱਲ ਦੱਸ।
ਹਾਂਜੀ ਭੂਆ ਜੀ।
ਕਰਮੋ ਉੱਥੇ ਕਿਉਂ ਛੱਡੀ? ਜਾ ਕੇ ਲਿਆ ਉਹਨੂੰ।
ਛੱਡੀ ਕਿਉਂ ਆ ਭੂਆ ਜੀ, ਉਹ ਆਈ ਸੀ ਮੇਰੀ ਸੱਸ, ਕਹਿ ਕੇ 2 ਦਿਨਾਂ ਦੀ, ਮੁੜ ਕੇ ਉੱਥੇ ਹੀ ਰੱਖ ਲਈ ਉਹਨੂੰ।
ਤੇ ਤੂੰ ਉਹਨੂੰ ਫੋਨ ਕਰ ਵੀ ਤੈਨੂੰ ਮੈਂ ਲੈਣ ਆਉਣਾ ਹੈਗਾ, ਲਿਆ ਪੁੱਤ, ਆਪਾਂ ਤਾਂ ਇੱਥੇ ਰੱਖਾਂਗੇ ਆਪਦੇ ਕੋਲ।
ਭੂਆ ਜੀ, ਮੈਂ ਫੋਨ ਲਾਇਆ ਸੀਗਾ, ਠੀਕ ਹੈ, ਕਦੇ ਤਾਂ ਉਹਦੀ ਮਾਂ ਚੱਕ ਲੈਂਦੀ ਆ, ਜੇ ਕਰਮੋ ਨਾਲ ਗੱਲ ਕਰਦਾ, ਉਹ ਵੀ ਤਾਂ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਮੇਰਾ ਯਾਰ ਜੀ ਨਹੀਂ ਲੱਗਦਾ, ਮੈਨੂੰ ਲੈ ਜਾ ਇੱਥੋਂ। ਹੁਣ ਮੈਂ ਕਰਾਂ ਤੇ ਕਰਾਂ ਕੀ? ਉਹ ਸੱਸ ਆ ਜਿਹੜੀ, ਉਹ ਅੜੀ ਲਈ ਬੈਠੀ ਹੈਗੀ।
ਕੋਈ ਨਹੀਂ, ਲਾਈ ਰੱਖਣ ਦੇ ਅੜੀ, ਤੂੰ ਉਹਦੇ ਭਰਾਵਾਂ ਨੂੰ ਫੋਨ ਕਰ ਦੇ ਵੀ ਮੈਂ ਕਰਮੋ ਨੂੰ ਲੈਣ ਆਉਣਾ ਹੈਗਾ। ਬਾਕੀ ਮੇਰੀ ਗੱਲ ਕਰਵਾਈ ਕਰਮੋ ਨਾਲ, ਜਦੋਂ ਵੀ ਕਰਮੋ ਨੂੰ ਤੂੰ ਫੋਨ ਲਾਏਂਗਾ ਨਾ, ਮੇਰੇ ਕੋਲੇ ਬਹਿ ਕੇ ਲਾਈ, ਮੈਂ ਵੀ ਉਹਨੂੰ ਆਖੂੰਗੀ ਭਈ ਹੁਣ ਮੈਂ ਆ ਗਈ ਤੇ ਤੂੰ ਘਰੇ ਆ ਜਾ।
ਠੀਕ ਆ ਭੂਆ, ਮੈਂ ਵੀ ਉਹਨੂੰ, ਮੇਰਾ ਨਾ ਜੀ ਜਾ ਕਰੀ ਜਾਂਦਾ ਸੀਗਾ ਵੀ ਮੈਂ ਕਰਮੋ ਨਾਲ ਗੱਲ ਕਰ ਲਾਂ, ਜਦੋਂ ਮੈਂ ਫੋਨ ਲਾਉਣਾ ਉਹਦੀ ਮਾਂ ਚੱਕ ਲੈਂਦੀ ਹੈਗੀ, ਕੋਈ ਨਾ ਕੋਈ ਬਹਾਨਾ ਲਾਉਣ ਲੱਗ ਜੂ, ਗੱਲ ਵੀ ਨਹੀਂ ਕਰਾਉਂਦੀ ਲੈ ਮੇਰੀ। ਕੀ ਕਹਿਣਾ, ਕਦੇ ਸਵੇਰ ਉਹਨੇ ਆਪ ਨੇ ਫੋਨ ਚੱਕ ਲਿਆ।
ਹੈ ਹੀ ਇਹੋ ਜੀ, ਉਹਦਾ ਕੀ ਕਰਗੇ।
ਹੈ ਹੀ ਇਹੋ ਜੀ ਭੂਆ, ਭਾਲ ਕੇ ਵੀ ਤੁਸੀਂ ਦਿੱਤਾ ਸਾਰਿਆਂ ਨੇ, ਉਦੋਂ ਤੁਸੀਂ ਦੇਖਿਆ ਨਹੀਂਗਾ।
ਵੀ ਭਾਈ, ਭਾਲਦਾ ਤਾਂ ਚੰਗਾ ਕਰਕੇ ਹੁੰਦਾ ਹੈ, ਕਿਸਮਤ ਦਾ ਨਹੀਂ ਪਤਾ ਹੁੰਦਾ ਕਿਹੋ ਜੀ ਲਿਖੀ ਹੁੰਦੀ ਹੈ। ਵੀ ਭਾਈ, ਭਾਲਦਾ ਤਾਂ ਨਾ ਅਗਲਾ ਚੰਗਾ ਕਰਕੇ ਹੁੰਦਾ ਹੈ, ਪਰ ਕਿਸਮਤ ਨਹੀਂ ਪਤਾ ਹੁੰਦਾ ਕਿਹੋ ਜੀ ਲਿਖੀ ਹੈ ਰੱਬ ਨੇ। ਉਹ ਜਿਹੜੇ ਕਰਮਾਂ ਦੇ ਲਿਖੇ ਹੁੰਦੇ ਆ ਨਾ, ਆਪਾਂ ਨੂੰ ਉਹੀ ਭੋਗਣੇ ਪੈਂਦੇ ਆ।
ਭੋਗਣੇ ਤਾਂ ਪੈਂਦੇ ਆ ਭੂਆ ਜੀ, ਪਰ ਮੈਂ ਇੱਕ ਗੱਲ ਕਹਿਣਾ ਤੁਹਾਨੂੰ, ਕਰਮੋ ਦੇ ਮਨ ਦੇ ਵਿੱਚ ਇਹੋ ਜਿਹਾ ਕੁਝ ਹੈ ਨਹੀਂ, ਜਿੰਨਾ ਕੁਝ ਕਰਦੇ ਨਾ ਆ ਮੇਰੀ ਸੱਸ ਹੀ ਕਰਦੀ ਆ ਜਿਹੜਾ ਕੁਝ ਕਰਦੀ ਆ।
ਪਤਾ ਹੀ ਹੈ ਪੁੱਤ, ਇਹ ਤੇਰੀ ਸੱਸ ਦੀ ਕਰਤੀ ਧਰਤੀ ਹੈ ਸਾਰੀ। ਬਾਕੀ ਰਹੀ ਗੱਲ ਲੇਖਾਂ ਦੀ, ਲੇਖ ਤਾਂ ਆਪਣੇ ਤਿੰਨਾਂ ਭੂਆ ਭਤੀਜੇ ਦੀ ਇੱਕੋ ਜਿਹੇ ਲਿਖੇ ਰੱਬ ਨੇ। ਪਤਾ ਨਹੀਂ ਕੀ ਮਾਂ ਮਾਰੇ ਸੀ ਉਹਦੇ।
ਭੂਆ ਜੀ, ਤੁਹਾਡੇ ਤਾਂ ਲੇਖ ਲਿਖੇ ਸੀਗੇ ਮਾੜੇ, ਉੱਤੋਂ ਮੇਰੇ ਵੀ ਲਿਖਣੇ ਸੀਗੇ। ਜੇ ਮੈਂ ਵਿਆਹ ਨਾ ਕਰਾਉਂਦਾ ਨਾ, ਮੈਂ ਤਾਂ ਹੀ ਠੀਕ ਸੀਗਾ, ਜਿਹੜਾ ਹੁਣ ਮੈਨੂੰ ਕਿਸੇ ਪਾਸੇ ਨਹੀਂ ਨਿਕਲਣ ਦਿੰਦੇ ਤੁਸੀਂ।
ਪੁੱਤ, ਵਿਆਹ ਕਿਉਂ ਨਾ ਕਰਾਉਂਦਾ? ਸਾਡੇ ਦੋਨਾਂ ਭੈਣ ਭਰਾਵਾਂ ਕੋਲੇ ਤੂੰ ਹੀ ਸੀ ਇੱਕ, ਤੇ ਸਾਨੂੰ ਵੀ ਚਾਅ ਸੀ ਵੀ ਅਸੀਂ ਮੁੰਡਾ ਵਿਆਹੀਏ। ਚੱਲ ਕੋਈ ਨਹੀਂ, ਆਪਣੇ ਨਾਲ ਕਰਮੋਂ ਸਿੱਧੀ ਹੈ ਨਾ, ਉਹ ਤੋਂ ਆਪਾਂ ਕੀ ਲੈਣਾ ਹੈਗਾ, ਸਾਰਾ ਕੁਝ ਹੋ ਜੂ ਠੀਕ।
ਉਹ ਤਾਂ ਵਿਚਾਰੀ ਕਈ ਵਾਰੀ ਫੋਨ ਲਾ ਲੈਂਦੇ ਨੇ, ਡਰ ਕੇ ਚੋਰੀਆਂ ਫੋਨ ਲਾਉਂਦੀ ਆ ਮੈਨੂੰ, ਕਿਤੇ ਉਹਦੀ ਮਾਂ ਨਾ ਆ ਜੇ। ਪਤਾ ਨਹੀਂ ਕੀ ਚਾਹੁੰਦੀ ਆ ਉਹ, ਕਿਉਂ ਨਹੀਂ ਘਰ ਬਸਣ ਦਿੰਦੀ।
ਚੱਲ ਕੋਈ ਨਹੀਂ, ਇੱਕ ਦਿਨ ਉਹਨੂੰ ਲੱਗ ਜੂ ਪਤਾ, ਆਪੇ ਅਹਿਸਾਸ ਹੋਊਗਾ। ਤੇ ਨਾਲੇ ਮੈਨੂੰ ਇੱਕ ਗੱਲ ਹੋਰ ਦੱਸ।
ਹਾਂਜੀ ਭੂਆ ਜੀ।
ਆ ਮੇਰੇ ਜਾਣ ਪਿੱਛੋਂ ਕੀ ਕੁਛ ਹੋ ਗਿਆ ਤੁਹਾਡਾ ਕਿੱਕਰ ਸਿਓ ਨਾਲ? ਮਨਿੰਦਰ ਵਾਲੀ ਗੱਲ ਦੱਸ ਮੈਨੂੰ ਸਾਰੀ।
ਮੈਂ ਭੂਆ ਸਮਝਿਆ ਨਹੀਂ, ਕੀ ਕਹਿ ਰਹੇ ਹੋ ਤੁਸੀਂ?
ਲੈ, ਸਮਝਿਆ ਨਹੀਂ ਅਕੇ? ਸਮਝਿਆ ਕਿਉਂ ਨਹੀਂ? ਸਾਰਾ ਕੁਝ ਕਰਤਾ ਤਾਂ ਤੇਰਾ ਹੀ ਹੈ, ਤੇ ਹਜੇ ਤੂੰ ਮੈਨੂੰ ਕਹਿਣਾ ਹੈ ਵੀ ਭੂਆ ਮੈਂ ਸਮਝਿਆ ਨਹੀਂ। ਸਮਾਂ ਮੈਨੂੰ ਸਮਝਾ, ਤੂੰ ਤਾਂ ਸਾਰਾ ਕੁਝ ਹੀ ਜਾਣਦਾ ਨਾ।
ਭੂਆ ਜੀ, ਅੱਗੇ ਵੀ ਮੈਂ ਤੁਹਾਡੇ ਤੋਂ ਕਦੇ ਗੱਲ ਨਹੀਂ ਲੁਕੋਈ ਹਨਾ, ਤੇ ਲੁਕਾਉਣਾ ਮੈਂ ਇਹ ਵੀ ਨਹੀਂ ਚਾਹੁੰਦਾ। ਪਤਾ ਕੀ ਹੋਇਆ, ਮਨਿੰਦਰ ਦੀਦੀ ਨੇ ਮੈਂ ਕਿੱਕਰ ਸਾਨੂੰ ਫੜ ਕੇ ਅਸੀਂ ਬੰਨ ਲਿਆ, ਪੁਲਿਸ ਨੂੰ ਫੜਾਤਾ। ਹੁਣ ਤੂੰ ਦੱਸ ਇਹਦੇ ਵਿੱਚ ਵੀ ਅਸੀਂ ਮਾੜਾ ਕੀਤਾ ਕਿ ਚੰਗਾ ਕੀਤਾ?
ਬਹੁਤ ਚੰਗਾ ਕੀਤਾ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਲੱਗਿਆ ਵੀ ਕਿੱਕਰ ਸਿੰਘ ਨੂੰ ਇਹਨਾਂ ਨੇ ਫੜਾਤਾ, ਪਰ ਤੇਰੀ ਮਾਂ ਤੇ ਤੇਰਾ ਪਿਓ ਹੀ ਥੋੜਾ ਜਿਹਾ ਕਰਦੇ ਆ।
ਦੇਖ ਲੈ ਭੂਆ, ਤੂੰ ਵੀ ਇਹ ਗੱਲ ਕਹਿਤੀ ਵੀ ਬਹੁਤ ਚੰਗਾ ਹੋਇਆ। ਹਾਂ, ਮੇਰੇ ਬਾਪੂ ਦੀ ਗੱਲ ਸੁਣ ਲਾ, ਸਾਥ ਤਾਂ ਕਿੱਥੇ ਦੇਣਾ ਸੀ ਸਾਡਾ, ਸਾਨੂੰ ਕਹਿੰਦੇ ਘਰੇ ਹੀ ਰਹੋ, ਹੁਣ ਸਾਨੂੰ ਜਿੰਦੇ ਅੰਦਰ ਆ ਕੇ ਰੱਖਦਾ ਲੈ।
ਮੇਰੀ ਗੱਲ ਸੁਣ ਪੁੱਤ, ਤੇਰੇ ਬਾਪੂ ਦਾ ਸੁਭਾਅ ਪਹਿਲਾਂ ਤੋਂ ਆਈ ਹੈ, ਘਰੇ ਤਾਂ ਰੋਹ ਮਾਰਦਾ, ਲੋਕਾਂ ਤੋਂ ਡਰ ਡਰ ਕੇ ਰਹਿੰਦਾ ਹੈਗਾ। ਜੇ ਡਰਿਆ ਤਾਂ ਮੈਨੂੰ ਵੀ ਘਰੇ ਬਾਲੀ, ਹੁਣ ਮਨਿੰਦਰ ਵਾਰੀ ਵੀ ਡਰਦਾ। ਨਾਲੇ ਲੋਕ ਐਂ ਕਹਿ ਦਿੰਦੇ ਆ ਵੀ ਇਹਨੂੰ ਕੁੜੀਆਂ ਘਰੇ ਬਾਹੁਣੀਆਂ ਆਉਂਦੀਆਂ ਹੈਗੀਆਂ। ਲੋਕਾਂ ਤੋਂ ਕਹਾ ਕੇ ਅੰਦਰ ਵੜ ਜਾਂਦਾ ਹੈ, ਪਰ ਸੁਣਾਉਂਦਾ ਨਹੀਂ ਕਿਸੇ ਨੂੰ। ਇਹ ਨਹੀਂ ਹੈਗਾ ਤੇਰੇ ਬਾਪੂ ਦਾ ਸੁਭਾਅ ਵੀ ਇੱਟ ਚੱਕੀ ਦਾ ਜਵਾਬ ਪੱਥਰ ਦੇਵੇ ਮੂਹਰੋਂ। ਸਮਾਂ ਦੀ ਨਾ ਅਗਲੇ ਤੋਂ ਖਾ ਕੇ ਅੰਦਰ ਵੜਨ ਤਿੱਕਰ ਜਾਂਦਾ ਹੈ। ਬਾਹਲਾ ਇਸ ਗੱਲੋਂ ਤਾਂ ਇਹ ਨਰਵਾਈ ਵਰਤਦਾ, ਘਰੇ ਹੀ ਰੋਹ ਮਾਰਦਾ।
ਸਹੀ ਗੱਲ ਕਹੀ ਆ ਭੂਆ ਜੀ ਤੁਸੀਂ, ਘਰੇ ਰੋਹ ਮਾਰਨ ਜਾਣਦੇ ਆ ਇਹ। ਜੇ ਅਸਲ ਗੱਲ ਹੋਵੇ ਤਾਂ ਸਾਡੇ ਨਾਲ ਤੁਰੇ ਨੇ। ਵਿਚਾਰੀ ਮਨਿੰਦਰ ਨੂੰ ਵੀ ਕੋਈ ਇਨਸਾਫ ਮਿਲੇ ਹਨਾ, ਵੀ ਉਹਦੇ ਨਾਲ ਕੀ ਕੁਝ ਹੋਇਆ। ਜਿਹੜਾ ਮੈਂ ਆ ਇਕੱਲਾ ਭਾਈ ਉਹਦੇ ਨਾਲ ਤੁਰਿਆ ਫਿਰਦਾ, ਉਹ ਤਾਂ ਮੈਨੂੰ ਵੀ ਲੜਦੇ ਰਹਿੰਦੇ ਆ ਦੋਨੇ ਜਣੇ ਵੀ ਤੂੰ ਕਿਉਂ ਜਾਣਾ।
ਕੋਈ ਨਹੀਂ ਪੁੱਤ, ਹੁਣ ਮੈਂ ਤੁਹਾਡੇ ਨਾਲ ਐ, ਮੈਂ ਲੱਗੂੰਗੀ ਮੂਹਰੇ ਇਸ ਕੰਮ ਦੇ। ਤੇ ਨਾਲੇ ਇੱਕ ਗੱਲ ਹੋਰ, ਤੂੰ ਮੈਨੂੰ ਉੱਥੇ ਲੈ ਕੇ ਚੱਲ ਜਿੱਥੇ ਕਿੱਕਰ ਸਿਆਂ ਬੰਨਿਆ ਹੋਇਆ।
ਭੂਆ ਜੀ, ਜੇ ਤੁਸੀਂ ਮੇਰੇ ਨਾਲ ਹੋ ਨੇ ਤਾਂ ਮੈਂ ਤੁਹਾਨੂੰ ਜ਼ਰੂਰ ਲੈ ਕੇ ਜਾਊਂਗਾ, ਕੋਈ ਤਾਂ ਸਾਡਾ ਸਹਾਰਾ ਬਣਿਆ।
ਮੈਂ ਹੈਗੀ ਆ ਪੁੱਤ ਤੁਹਾਡਾ ਸਹਾਰਾ। ਮੇਰੀ ਜ਼ਿੰਦਗੀ ਦਾ ਮੈਨੂੰ ਤਾਂ ਨਹੀਂ ਇਨਸਾਫ ਮਿਲਿਆ ਜਿਹੜਾ ਕੁਛ ਮੇਰੇ ਨਾਲ ਹੋ ਗਿਆ, ਪਰ ਮੈਂ ਆਪਦੀ ਭਤੀਜੀ ਨੂੰ ਤਾਂ ਇਨਸਾਫ ਦਵਾ ਸਕਦੀ ਆ ਨਾ।
ਨਾਲੇ ਗੱਲ ਹੋਰ ਭੂਆ ਜੀ, ਬਾਪੂ ਬੇਬੇ ਪਤਾ ਕੀ ਕਹਿੰਦਾ ਗਾ? ਐਂ ਕਹਿੰਦੇ ਹੈਗੇ ਵੀ ਪੁੱਤ ਇਹਨਾਂ ਨੂੰ ਛੱਡ ਗੱਲਾਂ ਨੂੰ, ਮਿੱਟੀ ਪਾਓ, ਤੁਸੀਂ ਕਿਉਂ ਜਾਣ ਜਾਣ ਇਹਨੂੰ ਹੁਣ ਮੁੱਦਾ ਭਕਾਈ ਜਾਂਦੇ ਹੋ? ਹੁਣ ਦੀਦੀ ਕਿਉਂ ਨਹੀਂ ਸਮਝ ਰਹੀ? ਦੀਦੀ ਤਾਂ ਕਹਿੰਦੀ ਮੈਂ ਤਾਂ ਇਨਸਾਫ ਦਿਵਾਉਣਾ ਉਹਨੂੰ, ਇੱਕ ਸੌ ਨੂੰ ਸਜ਼ਾ ਦਿਵਾਉਣੀ ਆ, ਠੀਕ ਆ। ਇਸ ਕਰਕੇ ਭੂਆ ਜੀ ਮੈਨੂੰ ਦੀਦੀ ਨਾਲ ਤੁਰਨਾ ਪਿਆ। ਹੁਣ ਇਹ ਤਾਂ ਨਹੀਂ ਤੁਰੇ ਸਾਡੇ ਨਾਲ, ਘੱਟੋ ਘੱਟ ਸਾਨੂੰ ਲੜਨ ਦਾ ਨਾ ਵੀ ਤੁਸੀਂ ਕਿਉਂ ਤੁਰੇ ਫਿਰਦੇ ਹੋ।
ਮੈਂ ਤੁਰੂੰਗੀ ਨਾ, ਮੈਂ ਤੈਨੂੰ ਕਹੀ ਜਾਨੀ ਆ ਵੀ ਤੁਹਾਡੇ ਮੂਹਰੇ ਆ ਮੈਂ। ਜੇ ਖੱਡਾ ਪੱਟਿਆ ਨਾ ਮੂਹਰੇ ਆਪਣੇ, ਪਹਿਲਾਂ ਮੈਂ ਡਿੱਗੂੰਗੀ, ਤੁਹਾਨੂੰ ਬਾਅਦ ਚ ਡਿੱਗਣ ਦਊਂਗੀ।
ਜੇ ਇਹ ਗੱਲ ਨੇ ਭੂਆ ਜੀ, ਅਸੀਂ ਵੀ ਤੇਰੇ ਨਾਲ ਆ, ਜੇ ਤੂੰ ਸਾਡੇ ਨਾਲ ਆ, ਹੁਣ ਆਪਾਂ ਇੱਕ ਪਾਸਾ ਕਰਕੇ ਰਹਾਂਗੇ।
ਹਾਂ ਬਸ ਜਿਹੜਾ ਮੇਰੇ ਨਾਲ ਕੁਝ ਹੋ ਗਿਆ ਨਾ, ਮੇਰੀ ਭਤੀਜੀ ਨਾਲ ਨਾ ਹੋਵੇ, ਮੈਥੋਂ ਇਹ ਨਹੀਂ ਬਰਦਾਸ਼ਤ ਹੁੰਦਾ।
ਭੂਆ ਜੀ, ਮਨਿੰਦਰ ਵੀ ਤਾਂ ਇਹੀ ਚਾਹੁੰਦੀ ਆ ਨੇ ਵੀ ਜਿਹੜਾ ਕੁਝ ਮੇਰੇ ਨਾਲ ਹੋਣਾ ਅੱਗੇ ਕਿਸੇ ਹੋਰ ਬਗਾਨੀ ਧੀ ਨਾਲ ਨਾ ਹੋਵੇ, ਕੁਝ ਅੱਗੇ ਕਿਸੇ ਕੁੜੀ ਨਾਲ ਨਾ ਹੋਵੇ, ਉਹ ਵੀ ਤਾਂ ਇਹੀ ਚਾਹੁੰਦੀ ਆ ਨੇ।
ਚੱਲ ਕੋਈ ਨਹੀਂ, ਤੂੰ ਹੁਣ ਮੈਨੂੰ ਦੱਸ ਕਦੋਂ ਲੈ ਕੇ ਚੱਲੇਗਾ ਮੈਨੂੰ ਉੱਥੇ?
ਭੂਆ ਜੀ, ਤੁਹਾਨੂੰ ਮੈਂ ਲੈ ਕੇ ਤਾਂ ਜਾਊਂਗਾ, ਪਰ ਮੈਂ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਸੀ।
ਹਾਂ।
ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਨੇ, ਇੱਕ ਵਿੱਕੀ ਆ, ਇੱਕ ਮੈਂ ਕਿਵੇਂ ਦੱਸਾਂ ਮਾਤਾ?
ਕੌਣ ਆ ਹੋਰ ਦੱਸ।
ਮੈਂ ਕਿਵੇਂ ਦੱਸਾਂ ਭੂਆ ਜੀ ਤੁਹਾਨੂੰ, ਇੱਕ ਹਰਪ੍ਰੀਤ ਆ।
ਹਰਪ੍ਰੀਤ ਆ? ਅੱਛਾ, ਉਹੀ ਹਰਪ੍ਰੀਤ ਜਿਹੜੀ ਮਨਿੰਦਰ ਨੂੰ ਭਾਲ ਕੇ ਲਈ ਸੀ। ਚੱਲ ਆਪਾਂ ਕਿਸੇ ਤੋਂ ਕੀ ਲੈਣਾ, ਕੋਈ ਤਾਂ ਆਪਣਾ ਸਾਥ ਦੇਣ ਵਾਲਾ ਹੋਇਆ, ਨਹੀਂ ਤਾਂ ਹਰੇਕ ਹੀ ਆਪਣੇ ਤੋਂ ਪਾਸਾ ਕਰਕੇ ਲੰਘਣ ਲੱਗ ਗਿਆ ਸੀ। ਚੱਲ ਕੋਈ ਨੀ, ਹੁਣ ਦੇਖਦੇ ਆਂ ਕਿੱਕਰ ਸੋ ਕਿੱਥੋਂ ਤਿੱਕਰ ਭੱਜੂਗਾ।
ਹਾਂਜੀ ਭੂਆ ਜੀ, ਇਹਨਾਂ ਨੇ ਸਾਨੂੰ ਨਾ ਸਾਡਾ ਬਹੁਤ ਸਾਥ ਦਿੱਤਾ ਦੋਨਾਂ ਜਣਿਆਂ ਨੇ। ਜਿੰਨਾ ਚਿਰ ਅਸੀਂ ਉਹਨੂੰ ਫੜਿਆ ਨਹੀਂ ਨੇ, ਉਹਨਾਂ ਚਿਰ ਸਾਡੇ ਨਾਲ ਰਹੇ, ਸਾਨੂੰ ਸਾਡਾ ਸਾਥ ਦਿੱਤਾ, ਕਿੱਥੇ ਕਿੱਥੇ ਸਾਡੇ ਨਾਲ ਭਾਲਿਆ ਨਹੀਂ, ਕਿੱਥੇ ਕਿੱਥੇ ਸਾਡੇ ਨਾਲ ਤੁਰੇ ਨਹੀਂ। ਮੈਂ ਤਾਂ ਇਹੀ ਗੱਲ ਕਹਿਣਾ, ਜਿੱਥੇ ਇਹਨਾਂ ਨੂੰ ਸਾਡੀ ਲੋੜ ਪਈ ਨੇ, ਅਸੀਂ ਵੀ ਇਹਨਾਂ ਨਾਲ ਐਂ ਹੀ ਖੜਾਂਗੇ ਜਿਹੜੇ ਅੱਜ ਸਾਡੇ ਨਾਲ ਖੜੇ ਸੀ।
ਚੱਲ ਪੁੱਤ, ਸ਼ਾਬਾਸ਼ ਏ ਉਹ ਬੱਚਿਆਂ ਦੇ ਜਿਹੜਿਆਂ ਨੇ ਤੁਹਾਡਾ ਇੰਨਾ ਸਾਥ ਦਿੱਤਾ। ਪਰ ਹੁਣ ਤੂੰ ਬਾਹਲੀ ਦੇਰੀ ਨਾ ਕਰੇਂਗੀ ਇਸ ਗੱਲ 'ਚ।
ਮੈਂ ਤਾਂ ਭੂਆ ਜੀ ਤੁਹਾਨੂੰ ਐਂ ਕਹਿਣਾ, ਪਹਿਲਾਂ ਮੈਂ ਤੁਹਾਨੂੰ ਨੇ ਵਿੱਕੀ ਨੂੰ ਮਿਲਾਉਂਗਾ।
ਵਿੱਕੀ ਨੂੰ ਮਿਲਾ ਲਾ, ਪਰ ਮੈਨੂੰ ਉੱਥੇ ਜ਼ਰੂਰ ਲੈ ਕੇ ਚੱਲੀ।
ਭੂਆ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਪੱਕਾ ਤੁਹਾਨੂੰ ਉੱਥੇ ਲੈ ਕੇ ਚੱਲੂੰਗਾ। ਇੱਕ ਵਾਰੀ ਪਹਿਲਾਂ ਆਪਾਂ ਵਿੱਕੀ ਨੂੰ ਮਿਲ ਲਈਏ, ਫਿਰ ਆਪਾਂ ਦੇਖਦੇ ਹਾਂ, ਠੀਕ ਹੈ? ਤੁਹਾਨੂੰ ਮੈਂ ਲੈ ਜਾਊਂਗਾ, ਤੁਸੀਂ ਮੇਰੇ ਤੇ ਯਕੀਨ ਕਰੋ ਨਾ, ਮੈਂ ਪੱਕਾ ਲੈ ਕੇ ਚੱਲੂੰਗਾ।
ਚੱਲ ਤੂੰ।
ਪਰ ਇੱਕ ਗੱਲ ਹੋਰ ਆ ਭੂਆ ਜੀ, ਬਾਪੂ ਹੋਰਾਂ ਕੋਲੇ ਨਾ ਗੱਲ ਕਰੀ ਹਜੇ।
ਮੈਂ ਨਾ ਦਵਾਈ ਦਾ ਬਹਾਨਾ ਲਾਉਣੀ ਆ ਵੀ ਮੈਨੂੰ ਥਕਾਵਟ ਜੀ ਹੋਈ ਪਈ ਹੈ, ਮੈਂ ਨਿੱਕੀ ਨੂੰ ਲੈ ਕੇ ਦਵਾਈ ਲੈਣ ਜਾਊਂਗੀ।
ਜੋ
ਤੇ ਤੂੰ ਵਿੱਕੀ ਨਾਲ ਗੱਲ ਕਰ ਫੋਨ ਤੇ, ਤੇ ਫਿਰ ਮੈਨੂੰ ਵਿੱਕੀ ਕੋਲੇ ਤਾਂ ਅੱਜ ਹੀ ਲੈ ਚੱਲੀ।
ਭੂਆ ਜੀ, ਜੋ ਕੁਛ ਕਰਨਾ ਕੁਛ ਮਰਜ਼ੀ ਕਰ, ਪਰ ਇਹ ਤਾਂ ਨੇ ਮਾੜੀ ਮਾੜੀ ਗੱਲ ਦੀ ਬਿੜਕ ਲੈਂਦੇ ਫਿਰਦੇ ਰਹਿੰਦੇ ਆ ਵੀ ਅੱਜ ਕਿੱਥੇ ਗਏ ਆ, ਕਿੱਧਰ ਗਏ ਆ, ਪਤਾ ਨਹੀਂ ਇਹ ਕੀ ਚਾਹੁੰਦੇ ਆ। ਪਤਾ ਨਹੀਂ ਇਹਨਾਂ ਦੇ ਭੂਆ ਮਨ 'ਚ ਡਰ ਹੈ ਵੀ ਇਹਨਾਂ ਨੂੰ ਨਾ ਕੁਛ ਕਿੱਕਰ ਸੋ ਇਹਨੂੰ ਕੁਛ ਕਰਨਾ ਦੇਣ ਜਾਂ ਇਹਨਾਂ ਨੂੰ ਮਾਰ ਨਾ ਦੇਵੇ। ਜੇ ਬੰਦੇ ਨਾਲ ਬੰਦਾ ਮੁਕਾਬਲਾ ਕਰੂਗਾ ਫੇਰ ਹੀ ਪਤਾ ਲੱਗੂਗਾ ਭੂਆ ਜੀ।
ਚੱਲ ਕੋਈ ਨਹੀਂ, ਹੁਣ ਤੂੰ ਸਾਰਾ ਟਾਈਮ ਇੱਥੇ ਗੱਲਾਂ 'ਚ ਹੀ ਨਾ ਬਰਬਾਦ ਕਰ ਤੇ ਚੱਲ ਉਹਨੂੰ ਕਰ ਫੋਨ ਮੁੰਡੇ ਨੂੰ ਤੇ ਅੱਜ ਹੀ ਮਿਲਾ ਕੇ ਲਿਆ ਮੈਨੂੰ ਉਹਨੂੰ।
ਠੀਕ ਆ ਭੂਆ ਜੀ, ਮੈਂ ਬਾਹਰ ਜਾ ਕੇ ਗੱਲ ਕਰਦਾ, ਇੱਥੇ ਤਾਂ ਇਹਨਾਂ ਨੂੰ ਪਤਾ ਲੱਗ ਜੂ, ਤੇ ਤੂੰ ਹੋ ਤਿਆਰ, ਠੀਕ ਆ?
ਬਸ ਮੈਂ ਤਾਂ ਤਿਆਰ ਹੀ ਹਾਂ, ਤੂੰ ਫੋਨ ਕਰਕੇ ਆ।
ਚੱਲ। ਠੀਕ ਆ ਭੂਆ ਜੀ।
ਹਾਂ ਚੱਲ, ਮੈਂ ਵੀ ਤੇਰੀ ਮਾਂ ਨੂੰ ਕਹਿਣੀ ਹੈ ਵੀ ਮੈਂ ਦਵਾਈ ਲੈਣ ਜਾਂਦੀ ਹਾਂ।
ਪੁੱਤ, ਇਹਦੇ ਬਣੀ ਕੀ ਦੇਖੀ ਜਾਂਦਾ? ਇਹਨੇ ਨਹੀਂ ਤੈਨੂੰ ਦੱਸਣੀ ਕੋਈ ਗੱਲ, ਮੈਂ ਤੈਨੂੰ ਦੱਸਦੀ ਆ ਕੀ ਕਰਤੂਤਾਂ ਕੀਤੀਆਂ ਇਹਨੇ ਤੇ ਕਿਉਂ ਤੈਨੂੰ ਮੈਂ ਇੱਥੇ ਬੁਲਾਇਆ ਹੈ। ਮਨਿੰਦਰ ਨਹੀਂ ਸੀ, ਉਹਨੂੰ ਇਹਨੇ ਕੀ ਕੀਤਾ, ਕਿਡਨੈਪ ਕਰਾ ਕੇ ਤੇ ਖੇਤ ਰੱਖੀ ਰੱਖਿਆ ਬੰਨ ਕੇ।
ਮੈਂ ਕਰਾ ਕੇ? ਉਹ ਕਿਉਂ?
ਬਸ ਪੁੱਤ, ਤੈਨੂੰ ਪਤਾ ਹੀ ਹੈ ਪਿਛਲੀਆਂ ਗੱਲਾਂ ਦਾ। ਇਹ ਤਾਂ ਚਾਹੁੰਦਾ ਬਸ ਮਨਿੰਦਰ ਮੇਰੇ ਆ ਜੇ, ਉਹਨੂੰ ਰੱਖਾਂ ਮੈਂ।
ਤੇ ਮਾਂ, ਤੂੰ ਇਹ ਪਹਿਲਾਂ ਗੱਲ ਕਿਉਂ ਨਹੀਂ ਦੱਸੀ?
ਬੇ
ਹੁਣ ਦੱਸਣ ਲੱਗੀ ਐ?
ਕੀ ਦੱਸਦੀ ਮੈਂ ਤੈਨੂੰ ਪਹਿਲਾਂ, ਮੈਂ ਤਾਂ
ਤੇ ਕੁੜੀਏ, ਮੈਂ ਤੈਨੂੰ ਕਿੰਨੇ ਵਾਰੀ ਫੋਨ ਤੇ ਪੁੱਛਿਆ ਵੀ ਭੈਣੇ ਕੀ ਗੱਲ ਐ, ਤੂੰ ਦੱਸਿਆ ਕਦੇ ਖੁੱਲ ਕੇ?
ਬਾਈ, ਬਸ ਮੈਨੂੰ ਐ ਸੀ ਵੀ ਚੱਲ ਐਂ ਹੀ ਸੁਧਰ ਜੂਗਾ ਉਹ। ਮੈਂ ਤਾਂ ਡਰਦੀ ਨੇ ਨਹੀਂ ਗੱਲ ਕੀਤੀ ਗੀ ਵੀ ਕਾਹਨੂੰ ਗੱਲ ਵਧਾਉਣੀ ਹੈਗੀ ਆ।
ਇਹ ਪਹਿਲਾਂ ਗੱਲ ਕੀਤੀ ਹੁੰਦੀ, ਅੱਜ ਇਹ ਦਿਨ ਨਹੀਂ ਆਉਣਾ ਸੀ, ਇੰਨੀ ਦੁਖੀ ਨਹੀਂ ਹੋਣਾ ਸੀ ਤੂੰ। ਤੇ ਮਾਂ, ਤੂੰ ਵੀ ਇਹ ਗੱਲ ਲੁਕੋ ਲੈਣੀ ਮੈਥੋਂ।
ਓਹੋ। ਪੁੱਤ, ਆਏ ਹੁਣ ਕੀ ਪਤਾ ਸੀ ਵੀ ਉਹ ਪੁਲਿਸ ਲਿਆ ਕੇ ਘਰੋਂ ਚੁਕਾ ਕੇ ਲੈ ਜੂਗੀ? ਆਹ ਗੱਲ ਤਾਂ ਯਾਦ ਚੇਤੇ ਹੀ ਨਹੀਂ ਸੀ। ਤੇ ਹੁਣ ਉਹ ਆਏ ਨਹੀਂ ਪਤਾ ਵੀ ਥਾਣੇ 'ਚ ਹੈ, ਕਿੱਥੇ ਹੈ ਕਿੱਥੇ ਨਾ, ਆਹੀ ਨਹੀਂ ਭੇਤ ਲੱਗ ਰਿਹਾ। ਘਰੇ ਇਹਨਾਂ ਨੇ ਖੌਰੂ ਪਾ ਰੱਖਿਆ ਮਾਵਾਂ ਧੀਆਂ ਨੇ, ਕਹੀ ਜਾਂਦੀਆਂ ਇਹਨਾਂ ਮਾਵਾਂ ਧੀਆਂ ਨੇ ਫੜਾਤਾ, ਐਂ ਕਰਤਾ। ਭਲਾ ਗੱਲ ਸੁਣ, ਆਪਾਂ ਕਿਉਂ ਫੜਾਵਾਂਗੇ?
ਭੈਣੇ, ਹੋਰ ਕੀ ਗੱਲ ਹੋਈ ਹੈ?
ਬਾਈ, ਗੱਲ ਤਾਂ ਕੀ ਹੋਣੀ ਸੀ, ਆਹੀ ਗੱਲ ਹੋਈ ਹੈ। ਜਿਹੜਾ ਕੁਛ ਇਹਨੇ ਮਨਿੰਦਰ ਨਾਲ ਕੀਤਾ, ਉਹੀ ਕੁਛ ਹੁਣ ਉਹ ਬਦਲਾ ਲਈ ਜਾਂਦੀ ਹੈ ਇਹਦੇ ਤੋਂ। ਪਤਾ ਨਹੀਂ ਹੁਣ ਬੰਨ ਨੂੜ ਕੇ ਕਿੱਥੇ ਲੈ ਕੇ ਗਈ ਹੈ। ਮੈਨੂੰ ਤਾਂ ਐਂ ਸੋਚ ਲੱਗੀ ਪਈ ਹੈ ਬਾਈ।
ਵੀ ਕਿਤੇ ਬਾਹਲੀ ਗੱਲ ਨਾ ਵੱਧ ਜੇ।
ਕੋਈ ਨਹੀਂ ਭੈਣ, ਚੁੱਪ ਕਰ, ਕੋਈ ਨਹੀਂ, ਮੈਂ ਵੇਹਨਾ। ਮਾਂ, ਕੋਈ ਹੋਰ ਗੱਲ ਆ, ਦੱਸ ਦੇ ਹੁਣ ਖੁੱਲ੍ਹ ਕੇ।
ਹੋਰ ਗੱਲ ਤਾਂ ਕੋਈ ਨਹੀਂ ਪੁੱਤ, ਇੱਕ ਗੱਲ ਤਾਂ ਐਂ ਆ ਵੀ ਵਧੀਆ ਇਹਦੇ ਪੈਣ ਦੇ ਛਿੱਤਰ, ਪਰ ਜਦੋਂ ਇਹਦੇ ਮੂੰਹ ਕੰਨੀ ਦੇਖ ਲੈਂਦੀ ਆ ਫਿਰ ਵੀ ਢਿੱਡ ਮੱਚਦਾ ਵੀ।
ਛਿੱਤਰ ਤਾਂ ਉਹਦੇ ਫਿਰ ਵੀ ਪੈ ਹੀ ਜਾਣੇ ਮਾਂ।
ਉਹ ਜਾਣੇ ਵੇ ਪੁੱਤ, ਆਪਦਾ ਜਮਾਈ ਹੈ, ਆਪਣੇ ਮੂੰਹੋਂ ਇਹ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ, ਇੰਨੀ ਗੱਲ ਕਹਿੰਦੇ ਨੇ। ਫਿਰ ਵੀ ਕੁੜੀਆਂ ਕੰਨੀ ਵੇਖ ਕੇ ਤਰਸ ਆਉਂਦਾ।
ਭੈਣੇ, ਤੂੰ ਕੀ ਚਾਹੁੰਦੀ ਆ ਹੁਣ, ਤੂੰ ਦੱਸ ਖੁੱਲ੍ਹ ਕੇ।
ਬਾਈ, ਮਾੜਾ ਜਿਹਾ ਹਿਸਾਬ ਨਾਲ ਹੀ ਗੱਲ ਕਰਿਓ ਤੇ ਬਸ।
ਮੈਂ ਸਾਲੇ ਨੂੰ ਉੱਥੇ ਮੂਧਾ ਪਾ ਲੈਣਾ, ਮੈਂ ਨਹੀਂ ਵੇਖਣਾ ਕੌਣ ਆ ਉਹ।
ਨਹੀਂ।
ਮੇਰੀ ਭੈਣ ਦੁਖੀ ਹੈ।
ਤਾਂ ਹੀ ਤਾਂ ਤੇਰੇ ਕੋਲੇ ਮੈਂ ਗੱਲ ਨਹੀਂ ਸੀ ਕਰਦੀ, ਤੂੰ ਐ ਭੜਕਣ ਲੱਗ ਜਾਣਾ। ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਐਂ ਕਹਿਨੀ ਆ, ਹੁਣ ਬਸ ਤੂੰ ਕਰ ਕਰੂ ਕੇ ਕਿਸੇ ਕੋਲੇ ਜਾ ਕੇ ਉਹਦਾ ਪਤਾ ਲੈ ਵੀ ਕਿੱਥੇ ਆ ਕਿੱਥੇ ਨਾ।
ਕੋਈ ਨਹੀਂ।
ਬਾਈ, ਕਿਵੇਂ ਨਾ ਕਿਵੇਂ ਕਰਕੇ ਨਾ ਉਹਨੂੰ ਛੁਡਵਾ ਕੇ ਘਰੇ ਲੈ ਆ।
ਕਰਦਾ ਮੈਂ। ਕੋਈ ਨਹੀਂ ਭੈਣ, ਹੌਸਲਾ ਰੱਖ, ਹੌਸਲਾ ਰੱਖ ਮੇਰੀ ਭੈਣ।
ਹੈਂ ਪੁੱਤ, ਤੇ ਜੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆਪਾਂ ਦੋਨੇ ਜਣੇ ਮਾਂ ਪੁੱਤ ਉਹਨਾਂ ਦੇ ਘਰੇ ਜਾ ਆਉਂਦੇ ਮਨਿੰਦਰ ਕੇ।
ਚੱਲੇ ਆਉਣੇ ਮਾਂ, ਜਿਵੇਂ ਤੈਨੂੰ ਚੰਗਾ ਲੱਗਦਾ।
ਜੇ ਆਪਾਂ ਉਹਨਾਂ ਨਾਲ ਮਾੜੀ ਮੋਟੀ ਗੱਲ ਕਰਕੇ ਵੇਖ ਲੈਨੇ ਆ।
ਚਲੋ।
ਚੱਲ ਆ ਜੇ ਘਰੇ, ਕੀ ਪਤਾ ਕੋਹੜੀ ਥਾਣੇ 'ਚ ਬੈਠਾ ਕਿ ਕਿੱਥੇ ਬੈਠਾ, ਕੀ ਹਾਲਤ ਹੈ ਉਹਦੇ ਨਾਲ, ਕੀ ਬਣੀ ਜਾਂਦਾ ਹੈ।
ਲੈ। ਮਾਂ, ਮੇਰੀ ਗੱਲ ਸੁਣ, ਤੂੰ ਕਹਿੰਦੀ ਉਹਨਾਂ ਦੇ ਘਰੇ, ਅੱਗੇ ਥੋੜਾ ਜਲੂਸ ਨਿਕਲਿਆ ਹੈਗਾ ਜਦੋਂ ਗਈਆਂ ਸੀ, ਹੁਣ ਅਗਲੇ ਘਰੇ ਵੜਨ ਦੇਣਗੇ ਆਪਾਂ ਨੂੰ?
ਪੁੱਤ ਗੱਲ ਸੁਣ, ਆਪਾਂ ਤਾਂ ਨਹੀਂ ਬੋਲੇ ਮਾਵਾਂ ਧੀਆਂ, ਇਹੀ ਮਾਵਾਂ ਧੀਆਂ ਬੋਲ ਕੇ ਆਈਆਂ।
ਨਾ।
ਮੈਨੂੰ ਤਾਂ ਵਿਚਾਰੇ ਉਹਨਾਂ ਨੇ ਕੁਛ ਨਹੀਂ ਕਿਹਾ, ਵਧੀਆ ਗੱਲਾਂ ਕੀਤੀਆਂ ਸੀ ਮੇਰੇ ਨਾਲ ਤਾਂ।
ਨਾ ਪਹਿਲਾਂ ਹੀ ਭੈਣ ਮਾੜਾ ਚੰਗਾ ਬੋਲਿਆ ਉਹ?
ਨਹੀਂ ਨਹੀਂ ਬਾਈ।
ਵੇ ਪੁੱਤ।
ਮੈਨੂੰ ਤਾਂ ਕੀ ਬੋਲਣਾ ਸੀ ਉਹਨਾਂ ਨੇ, ਇਹ ਬਾਹਲਾ ਬੋਲਦੀਆਂ ਸੀ ਮਾਵਾਂ ਧੀਆਂ।
ਅਸੀਂ ਗਈਆਂ ਸੀ ਚਾਰੇ ਜਣੀਆਂ, ਆ ਇਹਦੀ ਭੈਣ ਲੁਤਰੋ ਬੰਤੋ।
ਅੱਛਾ।
ਉੱਥੇ ਜਾ ਕੇ ਅਗਲੇ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਫਿਰ ਪੁੱਤ ਤੈਨੂੰ ਪਤਾ ਹੀ ਹੈ, ਹੁਣ ਜੇ ਆਪਣੀ ਧੀ ਨੂੰ ਕੋਈ ਪੁੱਠਾ ਸਿੱਧਾ ਬੋਲੂ, ਆਪਾਂ ਸਹਿ ਲਾਂਗੇ? ਹੈਂ? ਅਗਲੇ ਦਾ ਗਲ ਪੱਟ ਦਾਂਗੇ। ਫਿਰ ਭਾਈ ਉਹ ਕਿਉਂ ਸਹਿਣਗੇ? ਅਗਲੇ ਬੋਲੇ ਜਿਵੇਂ ਇਹ ਬੋਲੀ ਉਹ ਬੋਲ ਪਏ। ਐਂ ਕਹਿੰਦੀ ਆ ਪੁੱਤ ਮੈਂ ਤਾਂ ਤੈਨੂੰ ਵੀ ਹੀਲਾ ਤਾਂ ਆਪਾਂ ਨੂੰ ਕਰਨਾ ਹੀ।
ਮਾਂ, ਹੁਣ ਤੂੰ ਦੱਸ ਕੀ ਕਰਨਾ, ਜਿਵੇਂ ਤੂੰ ਕਹੇਂਗੀ ਮੈਂ ਤਾਂ ਉਵੇਂ ਹੀ ਕਰ ਦੂੰ।
ਪੁੱਤ ਬਸ ਉਹ ਘਰੇ ਆ ਜੇ, ਉਹਨੂੰ ਛੁਡਾ ਲਿਆ, ਹੋਰ ਕੀ ਕਰਨਾ ਹੈ? ਜਿੱਥੇ ਪਹਿਲਾਂ ਕਿੰਨੇ ਵਾਰਾਂ ਪੰਚਾਇਤਾਂ 'ਚ ਆ ਗਏ, ਆ ਇੱਕ ਵਾਰ ਹੋਰ ਆ ਜਾਊ।
ਬਾਈ, ਤੇਰੀ ਤਾਂ ਸਾਰਿਆਂ ਨਾਲ ਜਾਣ ਪਛਾਣ ਵਧੀਆ, ਪਤਾ ਪਤਾ ਕਰਕੇ ਕੀ ਗੱਲ ਬਣੀ ਹੈ, ਕਿਵੇਂ ਕੁਛ।
ਹੈਂ?
ਕੋਈ ਨਹੀਂ ਭੈਣ, ਮੈਂ ਕਰਦਾ ਹੱਲ।
ਹਾਂ ਪੁੱਤ ਬਸ।
ਬਸ ਘਰੇ ਆ ਜਿਓ ਉਹ।
ਕੋਈ ਨਹੀਂ, ਕੋਈ ਨਹੀਂ, ਉਹ ਤਾਂ 2 ਘੰਟਿਆਂ ਦਾ ਮੇਰਾ ਕੰਮ ਹੈ, ਮੈਂ ਹੁਣੇ ਦੱਸ ਦਿੰਦਾ ਪਤਾ ਕਰਕੇ ਤੁਹਾਨੂੰ।
ਚੱਲ ਬਸ ਪੁੱਤ, ਤੂੰ ਕਰ ਲੈ ਪਤਾ ਹੈਂ।
ਮਾਂ, ਮਾੜਾ ਜਿਹਾ।
ਆਉਣੀ ਆ ਮੈਂ।
ਬਾਈ, ਤੂੰ ਆਰਾਮ ਕਰ ਲੈ ਇੱਥੇ।
ਚੱਲ।
ਹਾਂ ਭੈਣ, ਕੋਈ ਨਹੀਂ, ਕਰ ਲਓ ਕੰਮ ਧੰਦਾ।
ਮੈਂ ਰੋਟੀ ਪਾਣੀ ਦਾ ਪ੍ਰਬੰਧ ਕਰਾਂ।
ਮਾਂ। ਕਰੋ।
ਮਾਂ।
ਚੱਲ ਆ ਗਈ।